Patiala ਦੀ ਖੂਬਸੂਰਤੀ ਵਧਾਉਣ ਦੇ ਲਈ ਲਗਾਤਾਰ ਅਜਿਹੇ ਪ੍ਰੋਜੈਕਟ ਲਾਏ ਜਾਂਦੇ ਨੇ ਜਿਸ ਨੂੰ ਲੈ ਕੇ Patiala ਦੀ ਖੂਬਸੂਰਤੀ ਦੇ ਵਿੱਚ ਹੋਰ ਉਭਾਰ ਆਵੇ, ਕਿ ਜੇਕਰ ਖੂਬਸੂਰਤ ਹੋਵੇਗਾ Patiala ਤੇ ਲੋਕ ਜਿਹੜੇ ਨੇ ਉਹ Patiala ਸ਼ਹਿਰ ਤੋਂ ਹੋਰ ਆਕਰਸ਼ਿਤ ਹੋਣਗੇ, ਲੋਕ ਹੋਰ ਜੁੜਨਗੇ, Patiala ਦੇ ਵਿੱਚ ਆਉਣਗੇ। ਤੇ ਇਸੀ ਖੂਬਸੂਰਤੀ ਨੂੰ ਲੈ ਕੇ Patiala ਦੀ ਰਜਿੰਦਰਾ ਲੇਕ ਅਤੇ Patiala ਦੇ ਕਈ ਰੋਡਾਂ ਦੇ ਉੱਪਰ ਤੁਸੀਂ ਲੋਕਾਂ ਨੇ ਇੱਕ ਜ਼ਰੂਰ ਸਟਰੀਟ ਲਾਈਟਾਂ ਦੇਖੀਆਂ ਹੋਣੀਆਂ ਜੋ ਖਿੱਚ ਦਾ ਕੇਂਦਰ ਬਣਦੀਆਂ ਨੇ। ਇੱਕ ਵਾਰ ਇਹ ਤਸਵੀਰ ਤੁਹਾਨੂੰ ਦਿਖਾ ਦਾਂ। ਇਹ ਸਟਰੀਟ ਲਾਈਟ ਹੈ, ਇਸ ਵੇਲੇ ਰਜਿੰਦਰਾ ਲੇਕ ਤੇ ਜਿਹੜੀ ਡਿਸਟ੍ਰਿਕਟ ਕਚਹਿਰੀ ਹੈਗੀ ਆ ਉਸ ਦੇ ਬਿਲਕੁਲ ਵਿਚਾਲੇ ਖੜੇ ਆ। ਇਸ ਸੜਕ ਤੇ ਜੇਕਰ ਤੁਸੀਂ ਕੋਈ ਆਏ ਹੋਣੇ ਜਾਂ ਪ੍ਰਸ਼ਾਸਨ ਦਾ ਕੋਈ ਵਿਅਕਤੀ ਆਇਆ ਹੋਣਾ ਤੇ ਉਹਨਾਂ ਨੇ ਲਾਈਟ ਜ਼ਰੂਰ ਵੇਖੀ ਹੋਣੀ ਜਦੋਂ ਰਾਤ ਨੂੰ ਜਲਦੀ ਹੋਣੀ, ਪੀਲੇ ਰੰਗ ਦੀ ਲਾਈਟ ਹੈ। ਬੜੀ ਖੂਬਸੂਰਤੀ ਜਿਹੜੀ ਉਹ ਕਿਤੇ ਨਾ ਕਿਤੇ ਇਹ ਖਿੱਚ ਦਾ ਕੇਂਦਰ ਵੀ ਬਣਦੀ ਹੈਗੀ ਔਰ ਬਹੁਤ ਖੂਬਸੂਰਤ ਜਿਹੜੀ ਇਹ ਲਾਈਟ ਹੈ ਲੱਗਦੀ ਹੈਗੀ ਹੈ। ਇਹ ਪ੍ਰੋਜੈਕਟ ਲਗਾਇਆ ਗਿਆ ਸੀ ਕਿ ਜਦੋਂ ਇੱਥੇ ਲੇਕ ਬਣੇਗੀ ਤੇ ਲੇਕ ਦੇ ਵਿੱਚ ਜਿਹੜੀਆਂ ਕਿਸ਼ਤੀਆਂ ਘੁੰਮਦੀਆਂ ਹੋਈਆਂ ਨਜ਼ਰ ਆਉਣਗੀਆਂ ਤੇ ਆਸ-ਪਾਸ ਇਹੋ ਜਿਹੀਆਂ ਲਾਈਟਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਖਿੱਚ ਦਾ ਕੇਂਦਰ ਬਣਨਗੀਆਂ। ਚਲੋ ਲੇਕ ਤੇ ਸ਼ੁਰੂ ਹੋਈ ਨਹੀਂ, ਲੇਕਿਨ ਦੂਸਰੀ ਤਰਫ ਜੇਕਰ ਇਹ ਲਾਈਟਾਂ ਦਾ ਜ਼ਿਕਰ ਕਰ ਲਈਏ, ਜਦੋਂ ਪ੍ਰਸ਼ਾਸਨ ਇਹ ਲਾਈਟਾਂ ਲਾਉਂਦਾ ਹੈ ਜਾਂ ਕਿਸੇ ਵੀ ਤਰੀਕੇ ਦਾ ਵਿਕਾਸ ਦਾ ਕੰਮ ਕਰਦਾ ਹੈ ਤੇ ਦਾਅਵਾ ਜ਼ਰੂਰ ਹੁੰਦਾ ਹੈ ਕਿ ਅਸੀਂ ਇਸ ਦੀ ਸਾਂਭ ਸੰਭਾਲ ਕਰਾਂਗੇ ਔਰ ਜਿਹੜਾ ਇਸ ਦੀ ਖੂਬਸੂਰਤੀ ਨੂੰ ਕਾਇਮ ਰੱਖਾਂਗੇ ਔਰ ਖਾਸ ਤੌਰ ਤੇ ਰਿਪੇਅਰਿੰਗ ਦਾ ਜਦੋਂ ਕੰਮ ਹੋਏਗਾ ਤਾਂ ਰਿਪੇਅਰਿੰਗ ਵੀ ਕਰਾਂਗੇ। ਰਿਪੇਅਰਿੰਗ ਤੇ ਕੀ ਕਰਨੀ, ਇੱਥੋਂ ਤਾਂ ਪੋਲ ਵੀ ਗਾਇਬ ਹੋ ਰਹੇ ਨੇ। ਤੁਸੀਂ ਸੁਣ ਕੇ ਬੜੇ ਹੈਰਾਨ ਹੋਵੋਗੇ ਕਿ ਸਰਕਾਰ ਦੀ, ਪ੍ਰਸ਼ਾਸਨ ਦੀ ਇਹ ਜ਼ਿੰਮੇਵਾਰੀ ਹੁੰਦੀ ਹੈ ਕਿ ਜੇਕਰ ਕਿਸੇ ਦੇ, ਕਿਉਂਕਿ ਇਹ ਸਾਰੇ ਲੋਕਾਂ ਦੇ ਟੈਕਸ ਦਾ ਪੈਸਾ ਹੁੰਦਾ, ਉਹਨਾਂ ਟੈਕਸ ਦੇ ਪੈਸਿਆਂ ਦੇ ਨਾਲ ਜੇਕਰ ਉਹਨਾਂ ਦਾ ਸ਼ਹਿਰ ਖੂਬਸੂਰਤ ਕੀਤਾ ਜਾਂਦਾ ਤਾਂ ਉਸ ਦੇ ਵਿੱਚ ਜ਼ਿੰਮੇਵਾਰੀ ਇਹ ਵੀ ਬਣਦੀ ਹੈ ਕਿ ਜਿਹੜਾ ਪੈਸਾ ਲੱਗਿਆ ਉਸ ਦੇ ਉੱਪਰ ਸਾਂਭ ਸੰਭਾਲ ਵੀ ਕੀਤੀ ਜਾਵੇ, ਉਸ ਪ੍ਰੋਜੈਕਟ ਦਾ ਸਾਂਭ ਸੰਭਾਲ ਵੀ ਕੀਤੀ ਜਾਵੇ। ਹੁਣ ਇੰਨਾ ਮਹਿੰਗਾ ਪ੍ਰੋਜੈਕਟ ਲਾਇਆ, ਇੰਨੀ ਖੂਬਸੂਰਤੀ ਵਧਾਉਣ ਦੇ ਲਈ ਜਿਹੜੀਆਂ ਲਾਈਟਾਂ ਲਾਈਆਂ ਤੇ ਆ ਤੁਸੀਂ ਦੇਖ ਸਕਦੇ ਹੋ ਹੁਣ ਇਹ ਲਾਈਟਾਂ ਤੇ ਚੋਰਬਾਜ਼ੀ ਮਾਰ ਗਏ ਜਾਂ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਇਹਨੂੰ ਠੀਕ ਕਰਨ ਵਾਸਤੇ ਲੈ ਗਏ, ਮੁੜ ਕੇ ਇਹ ਲਾਈਟ ਜਿਹੜੀ ਆ ਇਸ ਥਾਂ ਦੇ ਉੱਪਰ ਨਹੀਂ ਲੱਗੀ। ਲੇਕਿਨ ਆਸ-ਪਾਸ ਦੇ ਲੋਕਾਂ ਦਾ ਕੀ ਕਹਿਣਾ, ਕਿਉਂਕਿ ਕਚਹਿਰੀ ਦੇ ਵਕੀਲ ਸਾਡੇ ਨਾਲ ਮੌਜੂਦ ਨੇ, ਜਿਹੜੇ ਜਦੋਂ ਵੀ ਵਕਾਲਤ ਕਰਨ ਦੇ ਲਈ ਆਉਂਦੇ ਨੇ ਤੇ ਇੱਥੇ ਖਾਸ ਤੌਰ ਤੇ ਕਚਹਿਰੀ ਦੇ ਵਿੱਚ ਪਹੁੰਚਦੇ ਨੇ ਤੇ ਰੋਜ਼ ਇਸ ਰਾਹ ਤੋਂ ਨਿਕਲਦੇ ਹੋਣੇ, ਆਸ-ਪਾਸ ਜਾਂਦੇ ਹੋਣੇ ਔਰ ਇੱਥੇ ਤੱਕ ਇਹ ਵੀ ਸੁਣਨ ਆਇਆ ਕਿ ਕਈ ਵਕੀਲਾਂ ਨੇ ਤਾਂ ਕੰਪਲੇਂਟ ਵੀ ਕਰਤੀ ਕਿ ਤੁਹਾਡੀਆਂ ਲਾਈਟਾਂ ਵੀ ਜਿਹੜੀਆਂ ਨੇ ਉਹ ਨਹੀਂ ਚੱਲਦੀਆਂ, ਤੁਹਾਡੇ ਜਿਹੜੇ ਨੇ ਲਾਈਟ ਦੇ ਪੋਲ ਨੇ ਉਹ ਵੀ ਵਿੰਗੇ ਟੇਢੇ ਨੇ। ਉਹਨਾਂ ਦੇ ਨਾਲ ਪਿਛਲੇ ਕੁਝ ਦਿਨਾਂ ਦੇ ਦੌਰਾਨ ਜਿਹੜੀ ਹੈ ਇੱਕ ਪੱਤਰਕਾਰ ਦੀ ਮੌਤ ਵੀ ਹੋਈ ਸੀ ਕਿ ਉਸ ਤੋਂ ਵੀ ਕੋਈ ਸਬਕ ਲੈ ਲਓ ਤੇ ਉਸ ਪੋਲ ਨੂੰ ਜਿਹੜਾ ਉਹ ਠੀਕ ਕਰ ਦਿਓ। ਵਕੀਲ ਸਾਹਿਬ, ਕੀ ਨਾਮ ਹੈ ਤੁਹਾਡਾ?
ਲਛਮਣ ਸਿੰਘ ਜੀ।
ਲక్ష్ਮਣ ਜੀ, ਅੱਜ ਤੋਂ ਪੋਲ ਗਾਇਬ ਵੇਖਦੇ ਹੋ, ਕੀ ਮਹਿਸੂਸ ਹੁੰਦਾ, ਕੀ ਵੇਖਦੇ ਹੋ?
ਇਹ ਸਾਡੇ ਪਟਿਆਲਾ ਲਈ ਬੜੀ ਸ਼ਰਮ ਦੀ ਗੱਲ ਹੈ ਕਿ ਇਹ ਖੰਭੇ ਜਿਹੜੇ ਲੱਗੇ ਸੀ, ਇਹ ਪਟਿਆਲੇ ਦੀ ਸ਼ਾਨ ਵਧਾਉਣ ਵਾਸਤੇ ਲੱਗੇ ਸੀ। ਇੱਥੇ ਹਾਲਾਤ ਇਹ ਹੈ ਕਿ ਹਾਰਾ ਚੌਂਕ ਤੱਕ ਕੋਈ ਖੰਭਾ ਰੜਕਦਾ ਹੀ ਨਹੀਂ ਹੈ। ਇਹ ਸਾਡੀ ਕਚਹਿਰੀ ਦੇ ਜਿਹੜਾ ਗੇਟ ਤੇ ਇਹ ਲੱਗੇ ਹੋਏ ਨੇ ਬਾਹਰਲੇ ਪਾਸੇ, ਇਹ ਆਮ ਲੰਘ ਹੈ। ਸਾਡੇ ਜੱਜ ਸਾਹਿਬ ਵੀ ਇੱਥੋਂ ਲੰਘਦੇ ਆ, ਅਸੀਂ ਵੀ ਲੰਘਦੇ ਹਾਂ, ਸਾਰੇ ਵਕੀਲ ਤਕਰੀਬਨ।
ਔਰ ਹੈਰਾਨੀ ਦੀ ਗੱਲ ਇਹ ਹੈ ਕਿ ਚੋਰ ਇੱਥੇ ਵੀ ਸਾਡਾ ਜਿਹੜਾ ਹੈ ਇਹ ਖੰਭੇ ਚੋਰੀ ਕਰਕੇ ਲੈ ਗਏ। ਔਰ ਇਹ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਜਿਹੜੇ ਸਾਡੇ ਅਧਿਕਾਰੀ ਨੇ ਉਹ ਪਤਾ ਨਹੀਂ ਕਿਹੜੀ ਕੁੰਭਕਰਨੀ ਨੀਂਦ ਸੁੱਤੇ ਹੋਏ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਉਹ ਵੀ ਤਾਂ ਲੰਘਦੇ ਹੀ ਹੋਣਗੇ ਇੱਥੋਂ ਦੀ ਜੀ।
ਕਿਵੇਂ ਮੰਨਦੇ ਹੋ, ਕਿੰਨੇ ਕੁ ਮਹਿੰਗੇ ਹੋਣੇ ਇਹ ਪੋਲ ਜਿਹੜੇ ਲੱਗੇ?
ਇਹ ਘੱਟੋ ਘੱਟ ਜੇ ਅਸੀਂ ਘੱਟੋ ਘੱਟ ਐਸਟੀਮੇਟ ਲਾਈਏ ਤਾਂ ਇਹ 25,000 ਤੋਂ ਲੈ ਕੇ 30,000 ਤੱਕ ਦਾ ਇੱਕ ਖੰਭਾ ਹੈ।
ਇੱਕ ਖੰਭਾ ਹੈਗਾ ਔਰ ਕਈ ਖੰਭੇ ਗਾਇਬ ਨੇ ਔਰ ਕਈ ਕਿਲੋਮੀਟਰ ਤੱਕ ਇਹ ਫੈਲੇ ਹੋਏ ਨੇ ਕਿ ਖੰਭੇ।
ਤਕਰੀਬਨ ਘੱਟੋ ਘੱਟ ਇਹ 5-7 ਲੱਖ ਦਾ ਜਿਹੜਾ ਹੈ ਉਹ ਨੁਕਸਾਨ ਹੈ।
ਲੱਗਦਾ ਨਹੀਂ ਕਿ ਜੇ ਤੁਹਾਨੂੰ ਦਿਖਦਾ, ਵਕੀਲ ਸਾਹਿਬ ਨੂੰ ਦਿਖ ਰਿਹਾ, ਮੈਨੂੰ ਦਿਖ ਰਿਹਾ ਪੱਤਰਕਾਰ ਹੋਣ ਦੇ ਨਾਤੇ ਕਿ ਮੈਂ ਇੱਥੇ ਆਇਆ, ਜੇ ਇਹ ਪ੍ਰਸ਼ਾਸਨ ਨੂੰ ਕਿਤੇ ਦਿਖਦਾ ਹੈ ਕਿ ਨਹੀਂ ਦਿਖਦਾ?
ਪਟਿਆਲੇ ਦਾ ਕੋਈ ਵੀ ਚੇਤਨ ਸ਼ਹਿਰੀ ਹੈ, ਅਧਿਕਾਰੀ ਤਾਂ ਚੇਤਨ ਹੁੰਦੇ ਹੀ ਹੁੰਦੇ ਨੇ, ਜੇ ਕੋਈ ਆਮ ਬੰਦਾ ਵੀ ਲੰਘਦਾ ਉਹਨੂੰ ਵੀ ਪਤਾ ਲੱਗਦਾ ਵੀ ਇਹ ਚੋਰੀ ਹੋਏ ਹੋਏ ਨੇ। ਇੱਥੇ ਹਾਲਾਤ ਇਹ ਨੇ ਕਿ ਇਹ ਖੰਭਿਆਂ ਦੇ ਨਾਲ ਨਾਲ ਸਾਡੀਆਂ ਇੱਥੇ ਕਾਰਾਂ, ਸਾਡੇ ਮੋਟਰਸਾਈਕਲ ਉਹ ਵੀ ਚੋਰੀ ਹੁੰਦੇ ਨੇ ਔਰ ਸਾਡੀਆਂ ਲਾਈਟਾਂ ਵੀ ਚੋਰੀ ਹੁੰਦੀਆਂ ਨੇ। ਅਸੀਂ ਵਾਰ-ਵਾਰ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਹੈ, ਪੁਲਿਸ ਅਧਿਕਾਰੀਆਂ ਦੇ ਧਿਆਨ 'ਚ ਵੀ ਲਿਆਂਦਾ ਹੈ, ਪਰ ਕੋਈ ਅੱਜ ਤੱਕ ਚੋਰ ਫੜਿਆ ਨਹੀਂ ਗਿਆ।
ਜਿੱਥੇ ਲੋਕ ਇਨਸਾਫ ਦੀ ਗੁਹਾਰ ਲਾਉਂਦੇ ਨੇ, ਜੇਕਰ ਉੱਥੇ ਹੀ ਚੋਰੀਆਂ ਹੋਣ ਲੱਗ ਗਈਆਂ ਤੇ ਕਿਵੇਂ ਲੋਕਾਂ ਦਾ ਵਿਸ਼ਵਾਸ ਜੁੜੂਗਾ ਜੀ?
ਸਾਡੀ ਤਾਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਹੈ, ਅਧਿਕਾਰੀਆਂ ਨੂੰ ਪਟਿਆਲੇ ਦੇ ਨੂੰ ਇਹੀ ਬੇਨਤੀ ਹੈ ਕਿ ਉਹ ਇਸ ਮਾਮਲੇ ਵੱਲ ਧਿਆਨ ਦੇਣ। ਸਰਕਾਰ ਦਾ ਫੇਰ ਹੀ ਜਿਹੜਾ ਹੈ ਕੁਛ ਅਸਰ ਦਿਖ ਸਕਦਾ ਹੈ ਜੇ ਇਹਨਾਂ ਮਾਮਲਿਆਂ ਵੱਲ ਧਿਆਨ ਜਾਵੇ।
ਸਰਕਾਰ ਬਣੀ ਸੀ ਤੇ ਇਹ ਪ੍ਰੋਜੈਕਟ ਖਿੱਚ ਦੇ ਕੇਂਦਰ ਲਈ ਬਣਾਇਆ ਗਿਆ ਸੀ ਕਿ ਇੱਥੇ ਲੇਕ ਹੋਵੇਗੀ, ਕਿਸ਼ਤੀਆਂ ਚੱਲਣਗੀਆਂ। ਚਲੋ ਕਿਸ਼ਤੀਆਂ ਤੇ ਕਦੀ ਵੇਖੀ ਨਹੀਂ ਇੱਥੇ ਆਸ-ਪਾਸ ਚੱਲਦੀਆਂ ਜਾਂ ਪਾਣੀ ਵੀ ਨਹੀਂ ਕਦੀ ਨਸੀਬ ਹੋਇਆ ਤੇ ਵੇਖਣਾ, ਲੇਕਿਨ ਇਹ ਕਿਤੇ ਨਾ ਕਿਤੇ ਲਾਈਟਾਂ ਉਸ ਖੂਬਸੂਰਤੀ ਨੂੰ ਵਧਾਉਣ ਦੇ ਲਈ ਲਗਾਈ ਸੀਗੀਆਂ। ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਤੇ ਹੋਣਗੀਆਂ ਲਾਈਟਾਂ ਕਿ ਇਹ ਲਾਈਟਾਂ ਲੱਗੀਆਂ ਹੋਈਆਂ ਨੇਗੀਆਂ।
ਬਿਲਕੁਲ ਕਾਗਜ਼ਾਂ 'ਤੇ ਲਾਈਟਾਂ ਚੱਲ ਰਹੀਆਂ ਹੋਣਗੀਆਂ ਇਹ, ਪਰ ਅਸੀਂ ਜਦੋਂ ਆਹ ਹਾਲਾਤ ਦੇਖ ਰਹੇ ਹਾਂ ਤਾਂ ਬਹੁਤ ਮਾੜੇ ਹਾਲਾਤ ਨੇ।
ਜੇਕਰ ਜ਼ਿੰਮੇਵਾਰੀ ਕਿਹਦੀ ਮੰਨਦੇ ਹੋ ਤੁਸੀਂ? ਕਿਉਂਕਿ ਇਹ B&R ਦਾ ਵੀ ਕਹਿੰਦੇ ਪ੍ਰੋਜੈਕਟ ਸੀਗਾ, ਕਾਰਪੋਰੇਸ਼ਨ ਦਾ ਵੀ ਇਸ ਦੇ ਵਿੱਚ ਸੀਗਾ, ਇਰੀਗੇਸ਼ਨ ਡਿਪਾਰਟਮੈਂਟ ਦਾ ਵੀ ਜਿਹੜਾ ਕਿਤੇ ਨਾ ਕਿਤੇ ਇਸ ਦੇ ਵਿੱਚ ਪੂਰਾ ਯੋਗਦਾਨ ਸੀਗਾ ਕਿ ਇਸ ਪ੍ਰੋਜੈਕਟ ਨੂੰ ਖੂਬਸੂਰਤੀ ਦੇ ਨਾਲ ਲੋਕਾਂ ਦੇ ਵਿੱਚ ਜਿਹੜਾ ਉਹ ਸਾਹਮਣੇ ਪੇਸ਼ ਕੀਤਾ ਜਾਵੇ, ਲੇਕਿਨ ਜਦੋਂ ਅਜਿਹੀਆਂ ਚੀਜ਼ਾਂ ਨਾ ਹੋਵੇ ਤੇ ਜ਼ਿੰਮੇਵਾਰ ਕੌਣ ਹੁੰਦਾ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਜਿਹੜੇ ਵੀ ਅਧਿਕਾਰੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਨੂੰ ਧਿਆਨ ਦੇਣਾ ਬਣਦਾ।
ਤੁਸੀਂ ਵੀ ਵਕੀਲ ਹੋ ਜੀ ਇੱਥੇ?
ਹਾਂਜੀ ਹਾਂਜੀ।
ਤੁਸੀਂ ਕਿਵੇਂ ਵੇਖਦੇ ਹੋ ਜਦੋਂ ਇਹ ਚੋਰੀਆਂ ਹੋ ਰਹੀਆਂ ਨੇ ਤੁਹਾਡੇ?
ਇਹ ਤਾਂ ਰਾਤ ਦਾ ਨਿਕਲਣਾ ਹੀ ਬੜਾ ਮੁਸ਼ਕਲ ਹੈ ਜੀ ਉਰੋਂ। ਰਾਤ ਦੇ ਟਾਈਮ ਨਿਕਲਣਾ ਬਹੁਤ ਮੁਸ਼ਕਲ ਹੈ। ਰਾਤ ਦੇ ਟਾਈਮ ਬੜਾ ਬੜਾ ਖਤਰਾ ਹੈ ਤੇ ਕੋਈ ਵੀ ਘੇਰ ਸਕਦਾ ਤੁਹਾਨੂੰ। ਇਹ ਤੋਂ ਏਸੀ ਚੋਰੀ ਹੋ ਗਏ ਚੈਂਬਰ ਚੋਂ।
ਇੱਥੇ ਚੈਂਬਰ 'ਚੋਂ ਵੀ ਏਸੀਆਂ ਚੋਰੀ ਕਰਕੇ ਲੈ ਕੇ ਜਾ ਰਹੇ ਨੇ,
ਹਾਂ ਹਾਂ, ਹਨੇਰੇ ਹੋਣ ਕਰਕੇ ਇਹੀ ਚੱਕਰ ਹੁੰਦਾ ਜੀ ਉਰੇ।
ਪਰ ਇੱਥੇ ਤੇ ਕਹਿੰਦੇ ਪੁਲਿਸ ਦਾ ਨਾਕਾ ਲੱਗਦਾ, ਉਹ ਸਾਹਮਣੇ ਪੁਲਿਸ ਤੇ ਗੱਡੀ ਵੀ ਨਹੀਂ ਆਉਣ ਦਿੰਦੀ ਅੰਦਰ
ਉਹ ਰਾਤ ਹਨੇਰਾ ਇਸੀ ਕਰਕੇ ਕੀਤਾ ਜਾਂਦਾ ਨਾ ਜੀ, ਕੰਮ ਸਾਰੇ ਹਨੇਰੇ 'ਚ ਹੀ ਹੁੰਦੇ ਆ।
ਨੂੰ। ਜੇਕਰ ਸ਼ਹਿਰ ਦੀਆਂ ਕਚਹਿਰੀਆਂ ਸੇਫ ਨਹੀਂ ਰਹਿਣਗੀਆਂ, ਆਸ-ਪਾਸ ਦਾ ਆਲਾ ਦੁਆਲਾ ਸੇਫ ਨਹੀਂ ਰਹੇਗਾ, ਤੇ ਸ਼ਹਿਰ ਦੇ ਜਿਹੜੇ ਸ਼ਹਿਰ 'ਚ ਲੋਕ ਰਹਿ ਰਹੇ ਨੇ ਉਹ ਕਿਵੇਂ ਸੇਫ ਰਹਿਣਗੇ ਜੀ?
ਇਹ ਹੁਣ ਤੁਸੀਂ ਆਪ ਹੀ ਦੇਖ ਸਕਦੇ ਤੇ ਸਾਰਾ ਪ੍ਰਸ਼ਾਸਨ ਨੇ ਦੇਖਣਾ, ਸਭ ਉਹਦੀ ਨੱਕ ਥੱਲੇ ਹੀ ਹੋ ਰਿਹਾ ਸਾਰਾ ਕੁਝ। ਆ ਜਿੰਨੇ ਤੁਸੀਂ ਦੇਖ ਲਓ ਖੰਭੇ ਸਾਰੇ ਗਾਇਬ ਹੈ। ਰਾਤ ਨੂੰ ਪੂਰਾ ਹਨੇਰਾ ਉਰੇ, ਕੋਈ ਕੋਈ ਵੀ ਘਟਨਾ ਵਾਪਰ ਸਕਦੀ ਹੈ, ਕੁਝ ਨਹੀਂ ਕਹਿ ਸਕਦੇ।
ਤਾਂ ਲੋਕ ਖਾਸ ਤੌਰ ਤੇ ਸਵਾਲ ਵੀ ਚੱਕ ਰਹੇ ਨੇ। ਇਹ ਪੋਲ ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਫਿਰ ਤੋਂ ਇੱਕ ਪੋਲ ਤੁਹਾਨੂੰ ਸਾਬਤ ਦਿਖਾਇਆ ਸੀ, ਦੂਜਾ ਤੁਹਾਨੂੰ ਜਿਹੜਾ ਇਹ ਪੋਲ ਦਿਖਾ ਰਿਹਾ ਕਿ ਕਿਵੇਂ ਜਾਂ ਤੇ ਖੋਲ ਕੇ ਲੈ ਕੇ ਗਿਆ ਜਿਹੜਾ ਵਿਅਕਤੀ ਲੈ ਕੇ ਗਿਆ, ਜਾਂ ਕਾਰਪੋਰੇਸ਼ਨ ਲੈ ਕੇ ਗਿਆ, ਜਾਂ ਕੌਣ ਲੈ ਕੇ ਗਿਆ। ਇੱਕ ਸਵਾਲ ਹੈ ਹਾਲੇ ਤੱਕ ਕਿ ਇਹ ਚੋਰੀ ਹੋਇਆ ਜਾਂ ਕਿਸੇ ਵੱਲੋਂ ਲਿੱਤਾ ਗਿਆ। ਔਰ ਇਹ ਪੋਲ ਇਕੱਲਾ ਇਹ ਨਹੀਂ ਕਿ ਅਗਰ ਪ੍ਰਸ਼ਾਸਨ ਕਵੇ ਕਿ ਇਕੱਲਾ ਪੋਲ ਹੈ ਤੇ ਇਕੱਲਾ ਨਹੀਂ, ਇਹ ਪੋਲ ਹੋਰ ਵੀ ਹੈਗਾ ਅੱਗੇ। ਅੱਜ ਜਿੱਥੇ ਤੱਕ ਤੁਸੀਂ ਦੇਖਦੇ ਹੋ ਸਾਹਮਣੇ ਪੋਲ ਜਿਹੜੇ ਨੇ ਉਹ ਨਜ਼ਰ ਨਹੀਂ ਆਉਂਦੇ। ਔਰ ਸਭ ਤੋਂ ਹੈਰਾਨਗੀ ਦੀ ਗੱਲ ਹੈ ਉਹ ਰਸਤਾ ਹੈ ਜਿੱਥੋਂ ਜੱਜ ਸਾਹਿਬਾਨ ਜਿਹੜੇ ਨੇ ਉਹ ਇਸੀ ਰਸਤੇ ਤੋਂ ਗੁਜ਼ਰਦੇ ਨੇ। ਹੋਰ ਕੋਈ ਜੇਕਰ ਕੋਈ ਅਧਿਕਾਰੀ ਆਉਂਦਾ ਤਾਂ ਉਹ ਵੀ ਇਸੀ ਰਾਹ ਤੋਂ ਜਿਹੜਾ ਗੁਜ਼ਰਦਾ, ਔਰ ਇਹ ਰਾਹ ਦੋਨੋਂ ਪਾਸਿਓਂ ਜਿਹੜਾ ਉਹ ਕਿਤੇ ਨਾ ਕਿਤੇ ਬੰਦ ਕੀਤਾ ਜਾਂਦਾ ਹੈ ਕਿ ਦੋਨੋਂ ਪਾਸਿਓਂ ਜਿਹੜਾ ਉਹ ਕੋਈ ਵੀ ਗਲਤ ਵਿਅਕਤੀ ਜਾਂ ਕਿਸੇ ਤਰੀਕੇ ਦੇ ਨਾਲ ਕੋਈ ਹਾਨੀ ਪਹੁੰਚਾਉਣ ਵਾਲਾ ਵਿਅਕਤੀ ਜਾਂ ਕੋਈ ਟ੍ਰੈਫਿਕ ਜਿਹੜਾ ਇਸ ਰਾਹ ਤੇ ਨਾ ਹੋਵੇ, ਉਸ ਦੇ ਲਈ ਉੱਪਰ ਰੋਕ ਜਿਹੜੀ ਹੈ ਉਹ ਲਗਾਈ ਜਾਂਦੀ ਹੈਗੀ ਆ। ਲੇਕਿਨ ਇਸ ਵੇਲੇ ਵੀ ਉਸ ਥਾਂ ਦੇ ਉੱਪਰ ਹੀ ਜੇਕਰ ਪੋਲ ਗਾਇਬ ਹੋ ਜਾਣ, ਔਰ ਇਹ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੁਲਿਸ ਮੁਲਾਜ਼ਮ ਤੁਹਾਨੂੰ ਜ਼ਰੂਰ ਨਜ਼ਰ ਆਉਣੇ ਹੋਣਗੇ, ਕਿਉਂਕਿ ਇੱਥੇ ਉਹ ਪਹਿਰੇ ਦੇ ਉੱਪਰ ਖੜੇ ਰਹਿੰਦੇ ਨੇ। ਔਰ ਇਸ ਵੇਲੇ ਜਦੋਂ ਕਹੀਏ ਹੁਣ ਚਲੋ ਇਹਨਾਂ ਦੇ ਸਾਹਮਣੇ ਤੇ ਨਹੀਂ, ਕੀ ਪਤਾ ਰਾਤ ਨੂੰ ਹੋਇਆ ਜਾਂ ਕਾਰਪੋਰੇਸ਼ਨ ਦੇ ਲੋਕ ਲੈ ਕੇ ਗਏ। ਇੱਕ ਵਾਰੀ ਤੁਹਾਨੂੰ ਪੋਲ ਦੀਆਂ ਤਸਵੀਰਾਂ ਦਿਖਾ ਦਈਏ ਕਿ ਕਿਸ ਤਰੀਕੇ ਦੇ ਨਾਲ ਇਹ ਪੋਲ ਗਾਇਬ ਹੋਏ ਨੇ। ਪਹਿਲਾਂ ਤੁਹਾਨੂੰ ਦਿਖਾਇਆ ਸੀ, ਐਵੇਂ ਨਜ਼ਰ ਆਉਂਦਾ ਸੀ ਕਿ ਭਾਵੇਂ ਉਹ ਨੱਟ ਖੋਲ ਕੇ ਕੋਈ ਜਿਵੇਂ ਲੈ ਕੇ ਗਿਆ ਹੁੰਦਾ, ਲੇਕਿਨ ਇਹ ਦੂਸਰਾ ਤੁਸੀਂ ਦੇਖ ਰਹੇ ਹੋ ਕਿ ਇਹਦੇ ਵਿੱਚ ਅੱਧਾ ਹਿੱਸਾ ਹੈਗਾ, ਅੱਧਾ ਹਿੱਸਾ ਕੋਈ ਤੋੜ ਕੇ ਜਾਂ ਕੋਈ ਖਿੱਚ ਕੇ ਜਾਂ ਇਹਨੂੰ ਵਿੰਗਾ ਟੇਢਾ ਕਰਕੇ ਜਿਹੜਾ ਲੈ ਕੇ ਗਿਆ। ਇਹਦਾ ਬੇਸ ਜੇਕਰ ਕਹਿ ਲਈਏ ਤਾਂ ਬੇਸ ਖੜਾ ਹੋਇਆ ਇਸ ਵੇਲੇ। ਔਰ ਇਹ ਰਜਿੰਦਰਾ ਲੇਕ ਦੇ ਆਸ-ਪਾਸ ਦੀ ਤਸਵੀਰ ਹੈਗੀ। ਔਰ ਇਹ ਇਕੱਲੀ ਰਜਿੰਦਰਾ ਦੀ ਨਹੀਂ ਬਲਕਿ Patiala ਦੇ ਮਾਲ ਰੋਡ ਦੀ, ਜੋ ਸਭ ਤੋਂ ਜੇਕਰ ਕਹਿ ਲਈਏ ਉਹ ਇਲਾਕਾ ਕਿਹਾ ਜਾਂਦਾ ਜਦੋਂ ਲੋਕ ਸ਼ਾਪਿੰਗਾਂ ਕਰਨ ਦੇ ਲਈ ਆਉਂਦੇ ਨੇ। ਔਰ ਹਾਲ ਤੁਸੀਂ ਵੇਖ ਲਓ ਕਿ ਇਸ ਥਾਂ ਤੋਂ ਤੇ ਪੂਰਾ ਪੋਲ ਹੀ ਜਿਹੜਾ ਉਹ ਗਾਇਬ ਹੈਗਾ, ਔਰ ਇਸ ਵਿੱਚ ਸਿਰਫ ਕੱਲੀਆਂ ਤਾਰਾਂ ਜਿਹੜੀਆਂ ਨੇ ਉਹ ਲਮਕ ਰਹੀਆਂ ਨੇਗੀਆਂ। ਯਾਨੀ ਕਿ ਜਾਂ ਤੇ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਦਾ ਧਿਆਨ ਇਸ ਪਾਸੇ ਜ਼ਰੂਰ ਗਿਆ ਹੋਵੇਗਾ ਜਿਹਨੇ ਨੰਗੀਆਂ ਤਾਰਾਂ ਜਿਹੜੀਆਂ ਨੇ ਉਹ ਢੱਕਤੀਆਂ, ਲੇਕਿਨ ਇੱਥੇ ਵੀ ਪੋਲ ਹੁੰਦਾ ਸੀ, ਉਹ ਵੀ ਗਾਇਬ ਹੈ। ਉਸ ਤੋਂ ਅੱਗੇ ਇੱਕ ਪੋਲ ਤੁਸੀਂ ਦੇਖ ਰਹੇ ਹੋ, ਇਹ ਪੋਲ ਇੱਕ ਦੋ ਨਹੀਂ ਬਾਕੀ ਇਹ ਸਾਰੇ ਪੋਲਾਂ ਦਾ ਇਹ ਹਾਲ ਹੈ ਕਿ ਜਿੱਥੇ ਇੰਨੀ ਮਹਿੰਗੀ ਇਹ ਪੋਲ ਲਗਾਏ ਗਏ ਸੀ ਖੂਬਸੂਰਤੀ ਨੂੰ ਵਧਾਉਣ ਦੇ ਲਈ, ਲੇਕਿਨ ਉਸ ਪਾਸੇ ਵੀ ਇਹ ਤੁਹਾਨੂੰ ਚਾਰੋਂ ਪਾਸੇ ਦਿਖਾ ਰਿਹਾ ਜੋ ਖਿੱਚ ਦਾ ਕੇਂਦਰ ਬਣਦਾ ਹੈਗਾ। ਔਰ ਇਹ ਰਸਤਾ ਇਕੱਲਾ ਇੰਨਾ ਨਹੀਂ ਬਲਕਿ ਜਿੱਥੇ ਜਿੱਥੇ ਤੱਕ ਤੁਸੀਂ ਜਾਂਦੇ ਜਾਓਗੇ ਇਹ ਪੋਲ ਗਾਇਬ ਹੁੰਦੇ ਰਹਿਣਗੇ। ਆਹ ਵੀ ਦੇਖੋ ਵਿੱਚੋਂ ਅੱਧਾ ਟੁੱਟਿਆ ਹੋਇਆ ਆ, ਇਧਰੋਂ ਪਾਸਿਓਂ ਆ ਜਿਹੜਾ ਉਹ ਨਿਕਲਿਆ ਹੋਇਆ, ਔਰ ਅੱਗੇ ਵੀ ਇਸੇ ਤਰੀਕੇ ਦੀ ਤਸਵੀਰ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਔਰ ਸਾਫ਼ ਤੌਰ ਤੇ ਜ਼ਿੰਮੇਵਾਰੀ ਜ਼ਰੂਰ ਬਣਦੀ ਹੈ ਪ੍ਰਸ਼ਾਸਨ ਤੋਂ ਵੀ ਇਸੇ ਸਵਾਲਾਂ ਦੇ ਜਵਾਬ ਲੈਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਪੋਲ ਗਾਇਬ ਕਿਵੇਂ ਹੋਏ, ਕੀ ਉਹਨਾਂ ਦੇ ਧਿਆਨ ਦੇ ਵਿੱਚ ਹੈ ਜਾਂ ਨਹੀਂ, ਇੱਕ ਸਵਾਲ ਹੈ ਔਰ ਇਹਨਾਂ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਵੀ ਜ਼ਰੂਰ ਪ੍ਰਸ਼ਾਸਨ ਤੋਂ ਕਰਦੇ ਹਾਂ। ਸਰ, ਲਗਾਤਾਰ ਜਿਹੜਾ ਕਚਹਿਰੀ ਦੇ ਸਾਹਮਣੇ ਜਿਹੜੇ ਪੋਲ ਨੇ ਉਹ ਗਾਇਬ ਹੋ ਰਹੇ ਨੇ, ਕਿਸ ਤਰੀਕੇ ਦੀ ਕਾਰਵਾਈ ਪੁਲਿਸ ਕਰ ਰਹੀ ਹੈ?
ਇਹਦੇ ਵਿੱਚ ਸਾਨੂੰ 16 ਤਰੀਕ ਨੂੰ ਇੱਕ ਦਰਖਾਸਤ ਮੌਸੂਲ ਹੋਈ ਹੈ PWD ਦੇ ਇੰਜੀਨੀਅਰ SDO ਸਾਹਿਬ ਵੱਲੋਂ। ਉਸ ਦੇ ਨਾਲ ਦੀ ਨਾਲ ਤੁਰੰਤ ਐਕਸ਼ਨ ਲੈਂਦੇ ਹੋਏ ਅਸੀਂ FIR ਦਰਜ ਕਰਕੇ ਆਪਣੀ ਤਫਤੀਸ਼ ਸ਼ੁਰੂ ਕੀਤੀ। ਤਫਤੀਸ਼ ਦੌਰਾਨ ਅਸੀਂ ਉਸ ਦੇ ਵਿੱਚ ਕਾਮਯਾਬ ਹੋਏ, ਇੱਕ ਦੋਸ਼ੀ ਅਰੈਸਟ ਕੀਤਾ ਅਸੀਂ ਤੇ ਨਾਲ ਹੀ ਇੱਕ ਪੋਲ ਦੀ ਬਰਾਮਦਗੀ ਵੀ ਹੋ ਗਈ ਹੈ। ਅੱਗੇ ਅਸੀਂ ਜੋ ਲੀਡਸ ਡਿਵੈਲਪ ਹੋ ਰਹੀਆਂ ਉਹ 'ਤੇ ਕਾਰਵਾਈ ਕਰਕੇ ਇਹਨੂੰ ਸੋਲਵ ਕਰਾਂਗੇ। ਸੋਲਵ ਅਸੀਂ ਕਰ ਦਿੱਤਾ ਹੈ, ਪਰ ਹੋਰ ਵੀ ਅਸੀਂ ਅੱਗੇ ਤੋਂ ਅੱਗੇ ਜਲਦੀ ਜਲਦੀ ਇਹਨੂੰ ਬਾਕੀ ਦੋਸ਼ੀ ਫੜ ਲਾਂਗੇ।
ਤੁਸੀਂ ਕੀ ਵੇਖਿਆ ਹੈਗਾ, ਕਿੰਨੇ ਕੁ ਪੋਲ ਜਿਹੜੇ ਨੇ ਉੱਥੋਂ ਗਾਇਬ ਨੇ?
ਉੱਥੋਂ ਅਸੀਂ ਮੌਕੇ 'ਤੇ ਦੇਖਿਆ ਕਾਫੀ ਪੋਲ ਦਾ ਗਾਇਬ ਹੈਗੇ, ਸਾਡੇ ਵਿੱਚ ਵੀ ਹੈਗੇ ਤੇ ਹੋਰ ਵੀ Patiala ਦੇ ਵਿੱਚ ਹੈਗੇ ਨੇ, ਪਰ ਅਸੀਂ ਜੋ ਸਾਡੇ ਕੋਲ ਕੰਪਲੇਂਟ ਆਈ ਸੀ ਉਹ 'ਤੇ ਕਾਰਵਾਈ ਕਰਕੇ ਬਾਕੀ ਲੀਡਸ ਵੀ ਡਿਵੈਲਪ ਕਰਕੇ ਬਾਕੀ ਵੀ ਪੋਲ ਜਿਹੜੇ ਚੋਰ ਨੇ ਰਿਕਵਰ ਉਹਨੂੰ ਜਲਦੀ ਅਰੈਸਟ ਕਰਾਂਗੇ।
ਇਹ ਕਚਹਿਰੀ ਦਾ ਇਲਾਕਾ ਹੈ, ਕਾਫੀ ਸੈਂਸਿਟਿਵ ਇਲਾਕਾ ਹੈਗਾ, ਉਸ ਇਲਾਕੇ ਦੇ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਨੇ। ਵਕੀਲ ਕਹਿ ਰਹੇ ਨੇ ਸਾਡੇ ਚੈਂਬਰਾਂ ਦੇ ਵਿੱਚੋਂ ਕੋਈ ਕੂਲਰ ਕੱਢ ਕੇ ਲੈ ਜਾਂਦਾ ਤਾਂ ਕੋਈ ਸਾਡਾ ਏਸੀ ਪੱਟ ਕੇ ਲੈ ਜਾਂਦਾ। ਕਿਸ ਤਰੀਕੇ ਦੀ ਕਾਨੂੰਨ ਵਿਵਸਥਾ ਹੈ ਜੀ ਉੱਥੇ?
ਜਿਹੜੀ ਤੁਸੀਂ ਗੱਲ ਦੱਸ ਰਹੇ ਹੋ, ਇਸ ਦੇ ਰਿਗਾਰਡਿੰਗ ਮੇਰੇ ਕੋਲ ਫਿਲਹਾਲ ਕੋਈ ਕੰਪਲੇਂਟ ਨਹੀਂ ਪਹੁੰਚੀ ਹੈਗੀ। ਸੈਕਿੰਡ, ਉੱਥੇ ਡੇਲੀ ਉੱਥੇ ਸਾਡੀ ਫੋਰਸ ਡਿਪਲੋਇਡ ਹੈਗੀ ਹੈ। ਮੇਰੇ ਆਉਣ 'ਤੇ ਨਾਲ ਦੀ ਨਾਲ ਹੀ ਉੱਥੇ ਰੋਜ਼ ਰਾਤ ਨੂੰ PCR deployed ਨੇ, ਸਾਡੇ ਥਾਣੇ ਦੇ ਡਿਊਟੀ ਅਫਸਰ ਨੇ ਜਿਹੜੇ, ਉਹ ਵੀ ਚੈੱਕ ਕਰਦੇ ਨੇ ਤੇ ਮੈਂ ਵੀ ਰਾਊਂਡ ਰੱਖਦਾ ਉੱਥੇ। ਤੇ ਨਾਈਟ ਪੈਟਰੋਲਿੰਗ ਵੀ ਉੱਥੇ 24 ਆਵਰਸ ਕਰ ਦਿੱਤੀ ਗਈ ਹੈ, ਨਾਈਟ ਪੈਟਰੋਲਿੰਗ ਵੀ ਰਾਤ ਨੂੰ ਤੇ ਡੇ ਪੈਟਰੋਲਿੰਗ ਵੀ ਪ੍ਰੋਪਰ ਕਰ ਦਿੱਤੀ ਗਈ ਹੈ। ਤੇ ਜਲਦੀ ਤੋਂ ਜਲਦੀ ਇਹ ਸਾਰੀ ਚੀਜ਼ਾਂ ਤੇ ਇਹਨੂੰ ਕੰਟਰੋਲ, ਲਾਅ ਐਂਡ ਆਰਡਰ ਨੂੰ ਕੰਟਰੋਲ ਕਰ ਲਾਂਗੇ।
FIR number ਕੀ ਹੈ ਜੀ?
86, 86 ਨੰਬਰ।
ਕਿਹੜੀਆਂ ਧਾਰਾਵਾਂ ਲੱਗੀਆਂ?
303 BNS।